ਸਰਦਾਰ ਜੀ ਬੈਠੇ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਸਾਹਮਣੇ ਆਓ ਜੀ, ਤੁਹਾਡੇ ਦਰਸ਼ਨ ਕਰਾਉਣੇ ਸੰਗਤਾਂ ਨੂੰ, ਆਓ ਜੀ, ਆਓ ਸਰਦਾਰ ਸਾਹਿਬ। ਇਹ ਸਰਦਾਰ ਸਾਹਿਬ ਬਾਰੇ ਪਛਾਣ ਲਿਆ ਜੀ? ਪਛਾਣ ਲਿਆ ਜੀ?
ਹਾਂਜੀ ਹਾਂਜੀ।
ਇਹ ਸਰਦਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਸਰਦਾਰ ਸਾਹਿਬ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਨੇ ਤੇ ਉਹੀ ਸਰਦਾਰ ਸਾਹਿਬ ਨੇ ਜਿਹੜੇ ਕਿ ਜੀਰਾ ਸ਼ਰਾਬ ਫੈਕਟਰੀ ਵਿੱਚ ਆਉਂਦੇ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਆਉਂਦੇ ਨੇ, ਆ ਕੇ ਇਹੀ ਸਰਦਾਰ ਸਾਹਿਬ ਪਾਣੀਆਂ ਦੇ ਸੈਂਪਲ ਕਰਦੇ ਨੇ ਤੇ ਉਹ ਪਾਣੀਆਂ ਦੇ ਸੈਂਪਲ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਇਹ ਉਹ ਸਰਦਾਰ ਸਾਹਿਬ ਨੇ। ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ। ਸੈਂਟਰ ਪੋਲਿਊਸ਼ਨ ਦੀ ਕੰਟਰੋਲ ਬੋਰਡ ਦੀ ਟੀਮ ਆਣ ਕੇ ਸਾਡੇ 29 ਸੈਂਪਲ ਕਰਦੀ ਆ ਤੇ 29 ਦੇ 29 ਹੀ ਫੇਲ ਹੁੰਦੇ ਨੇ। ਕੀ ਤੁਸੀਂ ਦੱਸੋਗੇ ਜਿਹੜੇ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਸੈਂਪਲ ਕੀਤੇ ਸੀ ਉਹ ਫੈਕਟਰੀ ਦੇ ਹੱਕ ਵਿੱਚ ਕਿਵੇਂ ਆਏ, ਤੇ ਜਿਹੜੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਤੁਹਾਡੇ ਬਾਅਦ ਜਿਹਦੇ ਵਿੱਚ ਸਾਈਨਾਈਡ ਵੀ ਆਇਆ ਉਹ ਕਿਵੇਂ ਆਇਆ? ਤੁਸੀਂ ਕਿਹਦੇ ਨਾਲ ਮਿਲੇ ਸੀ, ਕਿਹਦੀ ਮਿਲੀ ਭੁਗਤ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਉਹ ਫੈਕਟਰੀ ਦੇ ਹੱਕ ਵਿੱਚ ਭੁਗਤੇ?
ਸਾਡਾ ਕੰਮ ਸੈਂਪਲ ਕਲੈਕਟ ਕਰਨਾ ਹੈ, ਅਸੀਂ ਟੀਮ ਦੇ ਨਾਲ ਸੈਂਪਲ ਕਲੈਕਟ ਕੀਤੇ ਸੀਗੇ।
ਇਹਨਾਂ ਮੈਂ ਦੱਸਣਾ ਚਾਹਣਾ, ਇਹਨਾਂ ਦੀ ਬਦਲੀ ਅਸੀਂ ਕਰਾਈ ਆ। ਇਹ ਫਰੀਦਕੋਟ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਫਸਰ ਤੋਂ ਉੱਥੋਂ ਬਦਲ ਕੇ ਇਹ ਤੁਹਾਡੇ ਇੱਥੇ ਇਲਾਕੇ ਦੇ ਵਿੱਚ ਇਹੋ ਜਿਹੀਆਂ ਰੈੱਡ ਇੰਡਸਟਰੀਆਂ ਲਵਾਉਣ ਵਾਸਤੇ ਆਏ ਨੇ। ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬਿਲਕੁਲ ਕਰਪਟ ਸਿਰੇ ਦਾ ਇਹ ਹੈਗਾ ਨਾ, ਇਹ ਅਸੀਂ ਨਹੀਂ ਕਹਿ ਰਹੇ, ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਸਪੀਚਾਂ ਚੱਕ ਲਓ। ਉਹਨਾਂ ਨੇ ਕਿਹਾ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪੰਜਾਬ ਪ੍ਰਦੂਸ਼ਣ ਕਰੋ ਬੋਰਡ ਆ। ਤੇ ਅੱਜ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕਰੋ ਬੋਰਡ ਬੈਠਾ ਕਿ ਸਾਡੇ ਮੂਹਰੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕੀ ਬੈਠਾ, ਇਹ ਸਾਨੂੰ ਦੱਸਿਆ ਜਾਵੇ। ਇਸ ਬੋਰਡ ਨੂੰ ਬਦਲਿਆ ਜਾਵੇ। ਇਸ ਬੋਰਡ ਨੇ ਬੁੱਢੇ ਨਾਲੇ ਦੇ ਵਿੱਚ ਜ਼ਹਿਰ ਫੈਲਾਈ ਆ। ਇਸ ਬੋਰਡ ਨੇ ਸਾਡੇ ਜੀਰੇ ਦੇ ਵਿੱਚ ਸਾਡੇ 40 ਤੋਂ 50 ਪਿੰਡਾਂ ਦਾ ਪਾਣੀ ਖਰਾਬ ਕੀਤਾ। ਇਸ ਬੋਰਡ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਿਹੜਾ ਪੰਜਾਬ ਦਾ ਪਾਣੀ ਆ, ਆਬੋ ਹਵਾ ਉਹ ਬਚਾਉਣੀ, ਇਹਨਾਂ ਨੇ ਨਹੀਂ ਬਚਾਈਗੀ। ਇਹ ਇਸ ਦੇ ਕਾਬਲ ਨਹੀਂ ਹੈਗੇਗੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਰੱਦ ਕੀਤਾ ਜਾਵੇ, ਇਹ ਪੂਰਾ ਡਿਪਾਰਟਮੈਂਟ ਬਦਲਿਆ ਜਾਵੇ ਜੀ। ਆ ਫੈਕਟਰੀ ਵਾਲੇ ਵੀਰਾਂ ਨੂੰ ਬੇਨਤੀ ਆ, ਸਰਦਾਰ ਸਾਹਿਬ ਪਲੀਜ਼ ਆਓ ਜੀ, ਉੱਠੋ। ਜਿਹੜੇ ਸਾਡੇ ਇੱਥੇ ਗੁਰਦੁਆਰਾ ਬਾਈ ਜੀ ਦਾ ਸਵਾਲ ਆ, ਮਠਿਆਈ ਸਰ ਸਾਹਿਬ, ਉਹਦੇ ਸਰੋਵਰ ਵਿੱਚ ਸਵਾਹ ਪਊਗੀ ਇਸ ਫੈਕਟਰੀ ਦੀ, ਕੀ ਉਹਦੇ ਵਾਸਤੇ ਕੋਈ ਤੁਸੀਂ ਹੱਲ ਕੀਤਾ? 900 ਮੀਟਰ ਦੀ ਰੇਡੀਅਸ 'ਚ ਆ ਜੀ। ਸਰ ਪਲੀਜ਼ ਤੁਸੀਂ ਦੱਸੋਗੇ ਜੀ?
ਆ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੋਟ ਕਰੇ ਜੀ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਜੀ ਇਹਨਾਂ ਕੋਲ।
ਨੋਟ ਕਰ ਲਿਆ ਜੀ, ਨੋਟ ਕਰ ਲਿਆ।
ਜੀ। ਇਤਰਾਜ਼ ਨੋਟ ਹੋ ਗਏ ਜੀ, ਹੋ ਗਏ ਜੀ। ਕੋਈ ਜਵਾਬ ਹੈਗਾ ਜੀ? ਨਹੀਂ ਜੀ।
ਤੁਹਾਡੇ ਸੁਝਾਅ ਨੋਟ ਕਰ ਲਏ ਵੀਰੇ ਜੀ।
ਜੀ ਧੰਨਵਾਦ ਜੀ। ਤੁਸੀਂ ਨੋਟ ਨਹੀਂ ਕਰੋਗੇ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਰੂ।
ਉਹੀ ਕਰ ਰਿਹਾ ਵੀਰੇ।
ਨਹੀਂ, ਤੁਹਾਡੀ ਜ਼ਿੰਮੇਵਾਰੀ ਨਹੀਂ, ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਹੈ ਜੀ, ਉਹ ਦੱਸਣਗੇ। ਇਹ ਦੱਸੋ, ਇਹ ਫੈਕਟਰੀ ਵਾਲੇ ਇਤਰਾਜ਼ ਨੋਟ ਕਿਵੇਂ ਕਰ ਰਹੇ ਨੇ ਜੀ, ਦੱਸੋ।
ਕੀ ਜਵਾਬ ਬੋਲੋ, ਬੋਲੋ ਕੁਛ।
ਇਹ ਕਹਿੰਦੇ ਅਸੀਂ ਇਤਰਾਜ਼ ਨੋਟ ਕਰ ਲਿਆ, ਇਹ ਦੱਸੋ ਇਹ ਕੌਣ ਹੁੰਦੇ ਆ ਜੀ?
ਇਹ ਨਹੀਂ ਕਰ ਰਹੇ ਜੀ, ਬੋਰਡ ਦੇ ਬੰਦੇ ਕਰ ਰਹੇ ਆ, ਕੋਈ ਨਹੀਂ।
ਜੀ। ਮੇਰਾ ਇਹੀ ਲਾਸਟ ਦੇ ਸਵਾਲ ਆ ਜੀ, ਮੈਨੂੰ ਲੱਗਦਾ ਕਿਸੇ ਨੇ ਕੀਤਾ ਜਾਂ ਨਹੀਂ ਕੀਤਾ ਮੈਨੂੰ ਸ਼ਾਇਦ ਪਤਾ ਨਹੀਂ, ਕਿ ਜਿਹੜੀ ਇਹ ਬੈਲਟ ਆ, ਜਿਹੜੀ ਇਹ ਮਾਨਸਾ ਬਠਿੰਡਾ ਬੈਲਟ ਆ, ਇੱਥੋਂ ਦੀ ਕੈਂਸਰ ਟ੍ਰੇਨ ਜਾਂਦੀ ਹੈ, ਕੈਂਸਰ ਟ੍ਰੇਨ ਜਾਂਦੀ ਜਿਹੜੀ ਬੀਕਾਨੇਰ ਦੇ ਵਿੱਚ, ਇਸ ਪਿੰਡਾਂ ਦਾ ਜਿਹੜਾ ਕਿ ਜ਼ਮੀਨੀ ਪਾਣੀ ਆ ਪੀਣ ਯੋਗ ਨਹੀਂ ਹੈਗਾ। 12 ਗ੍ਰਾਮ ਪੰਚਾਇਤ ਦੇ ਮਤੇ ਨੇ ਜੀ ਤੇ ਇੱਕ ਰਸਤੇ ਦਾ ਮਤਾ ਜੀ। ਟੋਟਲ ਜੀ, ਟੋਟਲ 12 ਮਤੇ ਆ ਜੀ। ਮੈਂ ਸਰ ਇੱਕ ਚੀਜ਼ ਸੱਚ ਮੈਨੂੰ ਹੁਣ ਤੁਹਾਡੀ ਗੱਲ ਤੋਂ ਯਾਦ ਚੇਤੇ ਆ ਗਿਆ ਜੀ, ਇੱਥੇ ਜਿਹੜੀ ਕੈਂਸਰ ਟ੍ਰੇਨ ਜਾਂਦੀ ਆ, ਪਿੰਡਾਂ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ, ਤੁਹਾਡੀ ਫੈਕਟਰੀ ਇਹ ਪੋਲਿਊਸ਼ਨ ਕਰੂਗੀ, ਕਿਹੜਾ ਇੱਥੇ ਜਿਹੜੀ ਬਿਮਾਰੀ ਫੈਲੂਗੀ ਜਾਂ ਉਹਨਾਂ ਦੇ ਲੋਕਾਂ ਦੇ ਵਾਸਤੇ ਜਿਹੜਾ ਪੋਲਿਊਸ਼ਨ ਫੈਲੂਗਾ, ਤੁਸੀਂ ਉਹਦੇ ਵਾਸਤੇ ਕੀ ਕਰੋਗੇ? ਜਾਂ ਜਿਹੜੀ ਬਿਮਾਰੀ ਫੈਲੂਗੀ ਜਿਵੇਂ ਕਿ ਤੁਹਾਡੇ ਪੋਲਿਊਸ਼ਨ ਦੇ ਨਾਲ, ਉਹਦੇ ਵਾਸਤੇ ਤੁਹਾਡੇ ਕੀ ਪਲਾਨ ਨੇ ਜੀ?
ਉਹਦੇ ਵਾਸਤੇ ਵੀਰ ਜੀ ਬਜਟ ਰੱਖਿਆ ਜਾਊਗਾ ਜਿੱਥੇ
ਕਿੰਨਾ ਬਜਟ ਜੀ? ਕੀ ਕੀ ਬਜਟ ਹੋਊਗਾ?
ਉਹ ਅਜੇ ਸਮਾਧਾਨ ਉਸ ਦੀ ਪੂਰੀ
ਕਿਹੜੀ ਡਾਕਟਰੀ ਟੀਮ ਹੋਊਗੀ, ਕੀ ਹੋਊਗਾ, ਕਿੰਨਾ ਕੈਂਸਰ ਫੈਲੂਗਾ, ਪ੍ਰਦੂਸ਼ਣ ਫੈਲੂਗਾ ਜੀ?
ਅਜੇ ਉਸ ਦਾ ਪ੍ਰੋਟੋਕੋਲ ਨਹੀਂ ਬਣਾਇਆ ਗਿਆ। ਜਦੋਂ EIA ਬਣ ਗਈ ਤਾਂ ਉਸ ਤੋਂ ਬਾਅਦ ਵਿੱਚ ਉਹ ਫਾਰਮੂਲੇਟ ਕਰ ਦਿੱਤਾ ਜਾਊਗਾ।
ਇਸ ਦਾ ਮਤਲਬ ਕਿ ਤੁਹਾਡੇ ਕੋਲੇ ਜਿਹੜੀ ਇੱਥੇ ਬਿਮਾਰੀ ਫੈਲੂਗੀ, ਤੁਹਾਡੀ ਫੈਕਟਰੀ ਨਾਲ ਪ੍ਰਦੂਸ਼ਣ ਹੋਊਗਾ, ਉਹਦੇ ਵਾਸਤੇ ਤੁਹਾਡੇ ਕੋਲੇ ਕੋਈ ਪੱਕਾ ਪ੍ਰਬੰਧ ਨਹੀਂ ਹੈਗਾ। ਨੋਟ ਕਰੋ ਜੀ ਇਹ।
ਹਾਂਜੀ, ਕਰ।
ਸਰ ਬੇਨਤੀ ਆ ਕਿ ਆਹ ਰੈਜੂਲੇਸ਼ਨ ਤੁਹਾਨੂੰ ਸਬਮਿਟ ਕਰਾਉਣੇ ਆ ਜੀ, ਪਲੀਜ਼ ਤੁਸੀਂ ਇਹ ਸਬਮਿਟ ਕਰ ਲਓ। ਜਿਹੜੇ ਕਿ ਤਲਵੰਡੀ ਆਕਲੀਆਂ ਦੀ ਗ੍ਰਾਮ ਪੰਚਾਇਤ ਦਾ ਮਤਾ ਪਿਆ ਹੋਇਆ ਜੀ, ਜਿਹਦੇ ਵਿੱਚ ਇਸ ਗ੍ਰਾਮ ਪੰਚਾਇਤ ਨੇ ਮਤਾ ਸਰਬਸੰਮਤੀ ਨਾਲ ਪਾਇਆ ਕਿ ਇਸ ਫੈਕਟਰੀ ਨੂੰ, JSW ਨਾਂ ਦੀ ਜਿਹੜੀ ਫੈਕਟਰੀ ਲੱਗ ਰਹੀ ਆ, ਇਸ ਨੂੰ ਕਿਸੇ ਵੀ ਤਰ੍ਹਾਂ ਦਾ ਸਾਡੇ ਪਿੰਡ ਚੋਂ ਰਸਤਾ ਨਹੀਂ ਦਿੱਤਾ ਜਾਊਗਾ। ਅਤੇ ਉਸ ਦੇ ਨਾਲ 15 ਤੋਂ 20 ਮਤੇ ਹੈਗੇ ਨੇ ਸਾਡੇ ਜਿਹੜੇ ਇੱਥੋਂ ਦੇ ਇਲਾਕੇ ਦੇ ਨੇੜੇ ਤੇੜੇ ਦੇ ਲੋਕਾਂ ਦੇ, ਪਿੰਡਾਂ ਦੇ, ਪੰਚਾਇਤਾਂ ਦੇ, ਗ੍ਰਾਮ ਪੰਚਾਇਤਾਂ ਦੇ, ਇਸ ਫੈਕਟਰੀ ਨੂੰ ਨਾ ਮਨਜ਼ੂਰ ਕਰਨ ਦੇ। ਪਲੀਜ਼ ਇਹ ਤੁਸੀਂ ਸਬਮਿਟ ਕਰੋ ਜੀ, ਪਲੀਜ਼ ਔਨ the record submit ਕਰ ਲਓ ਸਰ।
ਨਹੀਂ ਨਹੀਂ ਨਾ, ਪਲੀਜ਼ ਜੀ ਸਬਮਿਟ ਕਰੋ ਜੀ। ਆਓ ਸਾਹਿਬ, ਰਿਸੀਵ ਕਰਾਓ ਜੀ ਇੱਥੇ। ਆਪ ਆਓ ਸਰ, ਪਲੀਜ਼ ਇੱਥੇ ਆ ਜਾਓ। ਅਫੀਸ਼ੀਅਲੀ ਜੀ ਸਬਮਿਟ ਕਰ ਲਓ ਨਾ ਤੁਸੀਂ। ਇੱਥੇ ਆ ਜਾਓ ਵੀਰ, ਇੱਥੇ ਫੋਟੋ ਕਰਵਾ ਲਓ। ਹਾਂ, ਇੱਥੇ ਇੱਥੇ 15 ਤੋਂ 20 ਮਤੇ ਆ ਜੀ। ਹਾਂਜੀ, ਆ ਪਲੀਜ਼ ਗਿਣਤੀ ਕਰ ਲਓ ਜੀ ਇੱਕ ਵਾਰੀ। ਇਹ ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ। ਜਿਹੜਾ ਕਿ ਗ੍ਰਾਮ ਸਭਾ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ, ਪਲੀਜ਼ ਸਰ, ਫਰੀਦਕੋਟ ਵਾਲੇ ਸਰ, ਉਹ ਜੀਰਾ ਫੈਕਟਰੀ ਜਿਹੜੇ ਆਏ ਸੀ, ਆਇਓ ਮਾੜੇ ਕੁ। ਅੱਛਾ, ਤੁਸੀਂ ਬੋਲੋਗੇ ਸਰ। ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ। ਜਿਹੜੀ ਕਿ ਗ੍ਰਾਮ ਸਭਾ ਇੱਕ ਆਪਣੇ ਪਿੰਡ ਦੀ ਵੱਖਰੀ ਇੱਕ ਬਾਡੀ ਆ, ਜਿਹੜਾ ਕਿ ਉਹਦਾ ਵੀ ਕੋਈ ਵੀ ਮਤਾ ਪੈ ਜਾਂਦਾ, ਰੈਜੂਲੇਸ਼ਨ ਪੈ ਜਾਂਦਾ, ਉਸ ਨੂੰ ਕਿਤੇ ਵੀ ਚੈਲੰਜ ਨਹੀਂ ਕੀਤਾ ਜਾਂਦਾ। ਹੁਣ ਇਸ ਪਿੰਡਾਂ ਨੇ 12 ਮਤੇ ਤੁਹਾਨੂੰ ਦੇਤੇ ਆ, ਰੈਜੂਲੇਸ਼ਨ ਦੇਤੇ ਆ ਕਿ ਜਿਹੜੇ ਇਸ ਫੈਕਟਰੀ ਨੂੰ ਨਾ ਮਨਜ਼ੂਰ ਕਰਦੇ ਆ, ਇਸ ਰਸਤੇ ਨੂੰ ਨਾ ਮਨਜ਼ੂਰ ਕਰਦੇ ਆ, ਕਿ ਉਸ ਮਤਿਆਂ ਦੇ ਆਧਾਰ ਤੇ ਇਸ ਫੈਕਟਰੀ ਦੇ ਨੂੰ ਨਾ ਮਨਜ਼ੂਰ ਕਰੂਗੀ ਪੀਪੀਸੀਬੀ, ਇਸ ਨੂੰ ਬੰਦ ਕਰੂਗੀ ਜੀ?
ਇਹ ਜਿਹੜੀ ਕਾਰਵਾਈ ਰਿਪੋਰਟ ਆ ਨਾ ਜੀ, ਸਾਡੇ ਵੱਲੋਂ ਨਹੀਂ ਵਾਚੀ ਜਾਣੀ। ਜਿਹੜੇ ਤੁਹਾਡੇ ਮਤੇ ਆ, ਅਸੀਂ ਕਾਰਵਾਈ ਰਿਪੋਰਟ ਦਾ 12 ਦੇ 12 ਦੇ ਵਿੱਚ ਜ਼ਿਕਰ ਕਰਕੇ ਉੱਪਰ ਭੇਜ ਦੇਣੀ ਹੈ ਸੀਐਮ ਠੀਕ ਹੈ, ਸਾਰੇ ਉਹ ਇਨਕਲੂਡ ਹੋਊ, ਜਿਹੜੇ ਮਤੇ ਹੋਣਗੇ ਵਿੱਚ ਹੋਣਗੇ।
ਜੀ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਛਵੀ ਬਣੀ ਆ, ਪਲੀਜ਼ ਉਸ ਨੂੰ ਠੀਕ ਕੀਤਾ ਜਾਊਗਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਦੇ ਉੱਤੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰੂਗਾ, ਪੰਜਾਬ ਦਾ ਜਿਹੜਾ ਪ੍ਰਦੂਸ਼ਣ ਹੋ ਰਿਹਾ ਉਸ ਦੀ ਰਾਖੀ ਕਰੂਗਾ। ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ, ਪਰ ਅਸੀਂ ਨਾਲ ਨਾਲ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਤੁਹਾਡੇ 'ਚ ਕਰਪਸ਼ਨ ਹੈਗੀ ਆ ਅਫਸਰਾਂ ਵਿੱਚ, ਉਹਨਾਂ ਦੇ ਉੱਤੇ ਵੀ ਜ਼ਰੂਰ ਗੌਰ ਕੀਤੀ ਜਾਵੇ। ਧੰਨਵਾਦ ਜੀ।
ਚਲੋ ਜ਼ਰੂਰ ਜੀ, ਜ਼ਰੂਰ।